ਇੱਕ ਤੇ ਰੋਹਿਤਾ, ਚੱਲ, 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 ਚੱਲ। ਦੁਰ ਫਟੇ ਮੂੰਹ ਤੁਹਾਡਾ। ਚਲੋ ਜੀ ਅਗਲਾ। ਚੱਲ।
ਟਾਇਰ ਤੇ ਸਹੀ, ਇੱਥੇ ਡਰ ਲੱਗਦਾ।
ਠੀਕ ਹੈ, ਚੱਲ, ਚੱਲ। ਚਲੋ ਅਗਲਾ। ਜੋਤਵੀਰ ਤੂੰ ਚੱਲ। ਲੈ ਆ ਵੇਖ ਲੈ ਵੱਡੇ ਦਾ ਕੰਮ। ਜੋਤਵੀਰ ਚੱਲ। ਓਏ ਨਹੀਂ, ਉਹ ਜਿਹੜਾ ਇੱਕ ਆਹ ਉੱਤੇ ਜੰਪ ਮਾਰ ਕੇ ਜਾਓ। ਨਹੀਂ, ਇਹ ਤਾਂ ਬਹੁਤਾ ਤਗੜਾ ਕੰਮ ਸਿਸਟਮ। ਪਹਿਲਾਂ ਮੈਂ ਕਿੱਦਾਂ ਕਹਿਣ ਡਿਆ?
ਕਿੱਦਾਂ?
ਜਿਹੜਾ ਐ ਜੰਪ ਮਾਰ ਕੇ ਐ ਕਰਕੇ ਐ ਵੇਖੋ।
ਕਿੱਦਾਂ?
ਮਤਲਬ ਕਿ ਇੱਕ ਜਗ੍ਹਾ ਐ ਕਰਕੇ ਕਿੰਨਾ ਕੁ ਜੰਪ ਵੱਜਦਾ।
ਅੱਛਾ, ਉਹ ਭਾਜੀ ਇਹਦੇ ਕਿੱਲ ਨਿਕਲੇ, ਇੱਧਰ ਦੇਖੋ।
ਧਿਆਨ ਨਾਲ, ਸੱਟ ਨਾ ਲੱਗ ਜੇ ਯਾਰ, ਫਿਰ ਖੁੱਭ ਨਾ ਜਾਵੇ।
ਅਗਲੇ ਪਾਸੇ ਮਾਰ ਜੰਪ।
ਮੇਰੇ ਹਿਸਾਬ ਨਾਲ ਸ਼ੌਕਰ ਨਹੀਂ ਸਹੀ ਇਹਦੇ, ਹਨਾ? ਉਹ ਲੈ ਲੈ, ਤੁਹਾਡੀ ਬੇੜਾ ਗਰਕ ਯਾਰ ਤੁਹਾਡਾ ਯਾਰ, ਨਹੀਂ ਯਾਰ, ਤੁਹਾਨੂੰ ਇਹ ਨਹੀਂ, ਤੁਹਾਨੂੰ ਪਤਾ ਨਹੀਂ ਕੋਈ ਲੱਗਦਾ ਯਾਰ।
ਇੱਕ ਮਿੰਟ ਵੀ ਨਹੀਂ ਲਾਇਆ ਜਾਂਦਾ।
ਜਾ ਯਾਰ ਭਾਜੀ, ਇਹਨਾਂ ਨੂੰ ਲੱਗਦਾ ਹੀ ਨਹੀਂ ਪਤਾ ਯਾਰ ਕੋਈ।
ਮਾੜਾ ਜਿਹਾ ਦੰਦ ਨਿਕਲ ਜੇ ਲੱਗੇ ਮੇਰੇ।
ਹਾਂਜੀ, ਆ ਯਾਰ।
ਇਹਦੇ ਮੇਰੇ ਦੰਦ ਨਿਕਲ ਜੇ ਲੱਗੇ।
ਜਿਹੜਾ ਫੱਟਾ ਨਾ ਉਹ ਮਾੜਾ ਵਾ ਤੇ ਫੱਟਾ ਸਹੀ ਲੱਗਣ ਵਾਲਾ।
ਚਲੋ ਸੇਵ।
ਤਾਂ ਕਿ ਤੇ ਟਾਇਰ ਲਖਾਇਆ ਸੀ ਇੱਥੇ।
ਇੱਥੇ ਤੇ ਕੰਮ ਖਤਰੇ ਵਾਲਾ ਵਾ।
ਖਤਰੇ ਵਾਲਾ ਤੇ।